ਡਾਕਟਰ, ਮੈਂ ਪ੍ਰੈਗਨੈਂਟ ਹਾਂ ਤੇ ਮੇਰੀ ਦਾਦੀ ਨੇ ਕਿਹਾ ਹੈ ਕਿ ਪਪੀਤਾ ਨਹੀਂ ਖਾਣਾ, ਪਪਾਇਆ ਨਹੀਂ ਖਾਣਾ। ਡਾਕਟਰ, ਮੈਂ ਪ੍ਰੈਗਨੈਂਟ ਸੀ ਤੇ ਮੈਨੂੰ ਪਤਾ ਹੀ ਨਹੀਂ ਸੀ ਤੇ ਮੈਂ ਪਪੀਤਾ ਖਾ ਲਿਆ। ਹੁਣ ਮੈਂ ਕੀ ਕਰਾਂ? ਕੀ ਮੈਂ ਅਬੋਰਸ਼ਨ ਕਰਾ ਲਵਾਂ ਕਿ ਮੇਰੀ ਅਬੋਰਸ਼ਨ ਹੋ ਜਾਏਗੀ? Hello, I am Doctor Raminder Sandhu. Warm greetings from Sandhu Hospital, Nadar I V F, Muktsar. ਇੱਕ ਪ੍ਰੈਗਨੈਂਟ ਲੇਡੀ ਕਦੀ ਨਾ ਕਦੀ ਆਪਣੇ ਨੌਂ ਮੰਥ ਵਿੱਚ ਇਹ ਸਵਾਲ ਆਪਣੇ ਡਾਕਟਰ ਨੂੰ ਜ਼ਰੂਰ ਪੁੱਛਦੀ ਹੈ ਤੇ ਅਸੀਂ ਰੋਜ਼ ਇਸ ਸਵਾਲ ਦਾ ਆਨਸਰ ਕਰਦੇ ਹਾਂ ਆਪਣੀ ਓਪੀਡੀ ਦੇ ਵਿੱਚ ਕਿ ਪਪੀਤਾ ਯਾਨੀ ਕਿ ਪਪਾਇਆ ਤੇ ਪਾਈਨਐਪਲ ਦੋਨੋਂ ਸੇਫ ਨੇ ਤੁਹਾਡੀ ਪ੍ਰੈਗਨੈਂਸੀ 'ਚ। ਇਸ ਲਈ ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪਪੀਤਾ ਦੀ ਤੇ ਪਾਈਨਐਪਲ ਦੀ ਡਿਊਰਿੰਗ ਪ੍ਰੈਗਨੈਂਸੀ। ਪਹਿਲਾਂ ਆਪਾਂ ਗੱਲ ਕਰਾਂਗੇ ਪਪੀਤਾ ਦੀ। ਜਿਹੜਾ ਪਪਾਇਆ ਹੈ, ਇਹਨੂੰ ਇੱਕ ਅਮਰੀਕਨ A I C O G association ਹੈ ਪ੍ਰੈਗਨੈਂਟ ਲੇਡੀਜ਼ ਦੀ, ਜਿਸਨੇ ਬਿਲਕੁਲ ਸੇਫ ਡਿਕਲੇਅਰ ਕੀਤਾ ਹੈ ਪ੍ਰੈਗਨੈਂਸੀ ਦੇ ਐਜ਼ ਅ ਪ੍ਰੈਗਨੈਂਸੀ ਫਰੂਟ। ਜਿਹੜਾ ਇੱਕ ਪਪੀਤਾ ਹੈ, ਜਿਹੜਾ ਪੱਕਿਆ ਹੋਇਆ ਪਪੀਤਾ ਹੈ, ਉਹਦਾ ਛਿਲਕਾ ਉਤਾਰ ਕੇ ਜਿਹੜਾ ਉਹਦਾ ਫਰੂਟ ਹੈ, ਜਿਹੜਾ ਔਰੇਂਜ ਕਲਰ ਦਾ ਹੁੰਦਾ ਹੈ, ਉਹ ਬਹੁਤ ਰਿਚ ਸੋਰਸ ਹੁੰਦਾ ਹੈ ਵਿਟਾਮਿਨ ਸੀ ਦਾ, ਵਿਟਾਮਿਨ ਬੀ ਦਾ, ਵਿਟਾਮਿਨ ਏ ਦਾ, ਜੋ ਕਿ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਮਦਰ ਲਈ ਤੇ ਬੇਬੀ ਲਈ। ਨਾਲੇ ਬਹੁਤ ਅੱਛਾ ਸੋਰਸ ਹੈ ਬੀਟਾ ਕੈਰੋਟਿਨ ਦਾ, ਜੋ ਬੱਚੇ ਦੀ ਆਈਜ਼ ਤੇ ਬੋਨਸ ਦੀ ਡਿਵੈਲਪਮੈਂਟ ਵਿੱਚ ਬਹੁਤ ਹੈਲਪ ਕਰਦਾ ਹੈ। ਇਸ ਤੋਂ ਇਲਾਵਾ ਜਿਹੜਾ ਪਪੀਤਾ ਹੁੰਦਾ ਹੈ, ਇਹ ਬਹੁਤ ਅੱਛਾ ਸੋਰਸ ਹੁੰਦਾ ਹੈ ਰਫੇਜ ਦਾ, ਫਾਈਬਰ ਦਾ ਤੇ ਬਹੁਤ ਅੱਛੀ ਡਾਈਜੈਸ਼ਨ ਕਰਦਾ ਹੈ। ਇੱਕ ਡਾਈਜੈਸਟਿਵ ਫੂਡ ਹੁੰਦਾ ਹੈ ਤੇ ਕਨਸਟੀਪੇਸ਼ਨ ਤੇ ਕਬਜੀ ਨੂੰ ਰਿਲੀਵ ਕਰਨ 'ਚ ਵੀ ਹੈਲਪ ਕਰਦਾ ਹੈ। ਸੋ ਆਪਣਾ ਟੇਕ ਹੋਮ ਮੈਸੇਜ ਕੀ ਹੈ ਕਿ ਆਪਾਂ ਪਪੀਤਾ ਖਾ ਸਕਦੇ ਹਾਂ ਮੋਡਰੇਸ਼ਨ ਦੇ ਵਿੱਚ। ਮੋਡਰੇਸ਼ਨ ਦਾ ਮਤਲਬ ਹੈ ਕਿ ਤੁਸੀਂ ਇੱਕ ਬਾਉਲ ਪਪੀਤੇ ਦਾ ਖਾ ਸਕਦੇ ਹੋ, ਪੱਕੇ ਹੋਏ ਪਪੀਤੇ ਦਾ, ਜਿਹਨੂੰ ਆਪਾਂ ਐਜ਼ ਅ ਫਰੂਟ ਖਾਂਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿਹੜਾ ਪਪੀਤਾ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਉਹ ਹੈ ਕਿ ਕੱਚਾ ਪਪੀਤਾ। ਕੱਚਾ ਪਪੀਤਾ ਜਿਹੜਾ ਹਰੇ ਰੰਗ ਦਾ ਹੁੰਦਾ ਹੈ, ਉਹ ਸਣੇ ਉਹਦੀ ਛਿਲਕੇ ਦੇ, ਉਹਦੀ ਪੀਲ ਦੇ ਕਈ ਵਾਰ ਸਬਜ਼ੀ ਦੇ ਵਿੱਚ, ਸੂਪ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਤੇ ਜਿਹੜਾ ਇਹਦਾ ਛਿਲਕਾ ਹੈ, ਜਿਹੜਾ ਆਪਾਂ ਨੂੰ ਉਤਾਰਦੇ ਹਾਂ, ਇਹਦੇ ਵਿੱਚ ਇੱਕ ਸਟਿੱਕੀ ਮਟੀਰੀਅਲ ਮਿਲਦਾ ਜਿਹਨੂੰ ਆਪਾਂ ਲੈਟੈਕਸ ਕਹਿੰਦੇ ਹਾਂ। ਜਿਹੜਾ ਲੈਟੈਕਸ ਹੁੰਦਾ, ਇਹ ਕਹਿੰਦੇ ਕਿ ਪ੍ਰੋਟੋਲਾਈਟਿਕ ਹੁੰਦਾ ਹੈ ਤੇ ਪ੍ਰੋਟੀਨਸ ਨੂੰ ਬ੍ਰੇਕ ਕਰ ਸਕਦਾ ਤੇ ਮੇ ਬੀ ਅਬੋਰਸ਼ਨ ਕਰ ਸਕਦਾ ਹੈ, ਪਰ ਇਹ ਕਿੰਨੀ ਅਮਾਉਂਟ ਚਾਹੀਦੀ ਹੈ ਅਬੋਰਸ਼ਨ ਲਈ, we don't know. ਤੇ ਸੇਫਟੀ ਵਾਸਤੇ ਆਪਾਂ ਜਿਹੜਾ ਕੱਚਾ ਪਪੀਤਾ ਹੈ ਤੇ ਕੱਚੇ ਪਪੀਤੇ ਦੇ ਸੈਲਡਸ ਨੇ, ਸੂਪਸ ਨੇ, ਉਹ ਅਵੋਇਡ ਕਰੀਏ। ਹਾਂ, ਵਨ ਬਾਉਲ ਆਫ ਪਪੀਤਾ, ਪਪਾਇਆ ਹਰ ਲੇਡੀ ਆਪਣੀ ਪ੍ਰੈਗਨੈਂਸੀ ਵਿੱਚ ਫਰਸਟ ਟ੍ਰਾਈਮੈਸਟਰ ਤੋਂ ਲੈ ਕੇ, ਪਹਿਲੇ ਮਹੀਨੇ ਤੋਂ ਲੈ ਕੇ ਨੌਂ ਮਹੀਨੇ ਤੱਕ ਇੰਜੋਏ ਕਰ ਸਕਦੀ ਹੈ। ਨੈਕਸਟ ਫਰੂਟ ਹੈ ਪਾਈਨਐਪਲ। ਬੇਚਾਰਾ ਪਾਈਨਐਪਲ, ਜਿਹਨੂੰ ਇੱਕ ਸੈਕਿੰਡ ਵਿਲਨ ਸਮਝਿਆ ਜਾਂਦਾ ਹੈ ਪ੍ਰੈਗਨੈਂਸੀ ਦਾ। ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਜਿਹੜਾ ਪਾਈਨਐਪਲ ਹੈ, ਇਹ ਵੀ ਬਹੁਤ ਅੱਛਾ ਸੋਰਸ ਹੈ ਵਿਟਾਮਿਨਸ ਦਾ ਤੇ ਮਦਰ ਨੂੰ ਤੇ ਬੇਬੀ ਨੂੰ ਬਹੁਤ ਹੈਲਪ ਕਰਦਾ ਹੈ। ਜਿਹੜਾ ਪਾਈਨਐਪਲ ਹੈ, ਇਹ ਸੋਰਸ ਹੈ ਇੱਕ ਐਂਜ਼ਾਈਮ ਕਾਲਡ ਬ੍ਰੋਮੇਲਿਨ ਦਾ। ਬ੍ਰੋਮੇਲਿਨ ਪ੍ਰੋਟੋਲਿਟਿਕ ਹੁੰਦੀ ਹੈ, ਪ੍ਰੋਟੀਨਸ ਬ੍ਰੇਕ ਕਰ ਸਕਦੀ ਹੈ, ਪਰ ਜੇ ਆਪਾਂ ਕਹੀਏ ਕਿ ਅਬੋਰਸ਼ਨ ਕਰ ਸਕਦੀ ਹੈ, ਅਬੋਰਸ਼ਨ ਕਰਨ ਲਈ ਪਾਈਨਐਪਲ ਜੇ ਆਪਾਂ ਬਹੁਤ ਜ਼ਿਆਦਾ ਅਮਾਉਂਟ 'ਚ ਖਾ ਰਹੇ ਹਾਂ, ਆਪਾਂ ਦੋ ਪਾਈਨਐਪਲ, ਤਿੰਨ ਪਾਈਨਐਪਲ ਰੋਜ਼ ਦੇ ਖਾ ਰਹੇ ਹਾਂ, ਤਾਂ ਮੇ ਬੀ ਉਹ ਕਰੇ, ਪਰ ਇਹ ਵੀ ਕੋਈ ਸਾਇੰਟੀਫਿਕਲੀ ਪ੍ਰੂਵਨ ਨਹੀਂ ਹੈ। ਇਸ ਲਈ ਅਸੀਂ ਇੱਕ ਛੋਟਾ ਬਾਉਲ ਪਪੀਤਾ ਦਾ ਤੇ ਪਾਈਨਐਪਲ ਦਾ ਤੇ ਪਲੱਸ ਪਪੀਤਾ ਦਾ ਬਿਨਾਂ ਕਿਸੇ ਡਰ ਤੋਂ ਇੱਕ ਪ੍ਰੈਗਨੈਂਟ ਲੇਡੀ ਆਪਣੀ ਪ੍ਰੈਗਨੈਂਸੀ 'ਚ ਖਾ ਸਕਦੀ ਹੈ। ਹੋਪ ਕਰਦੀ ਹਾਂ ਕਿ ਤੁਸੀਂ ਹੁਣ ਪਪੀਤਾ ਜੇ ਖਾਣਾ ਚਾਹੁੰਦੇ ਹੋ, ਪਾਈਨਐਪਲ ਖਾਣਾ ਚਾਹੁੰਦੇ ਹੋ, ਤੁਸੀਂ ਆਪਣੀ ਪ੍ਰੈਗਨੈਂਸੀ ਵਿੱਚ ਉਹਨੂੰ ਰੈਲਿਸ਼ ਕਰੋਗੇ ਤੇ ਬਿਨਾਂ ਕਿਸੇ ਡਰ ਤੋਂ ਖਾਓਗੇ। ਸਤਿ ਸ਼੍ਰੀ ਅਕਾਲ।